ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਵੈਸਟਰਨ ਡਿਸਟਰਬੈਂਸ ਲਗਾਤਾਰ ਪੰਜਾਬ ਵੱਲ ਕੂਚ ਕਰਦੇ ਹੋਏ ਦਿਖਾਈ ਦੇ ਰਿਹਾ ਹੈ। 17-18 ਤਰੀਕ ਦੀ ਗੱਲ ਕਰੀਏ, 17-18 ਤਰੀਕ ਨੂੰ ਆਪਾਂ ਨੂੰ ਜੋ ਵੈਸਟਰਨ ਡਿਸਟਰਬੈਂਸ ਹਲਕੇ ਦਰਮਿਆਨੀ ਬੂੰਦਾਬਾਂਦੀ ਦੇਖਣ ਨੂੰ ਮਿਲੀ ਹੈ। ਪੰਜਾਬ ਦੇ ਬਾਰਡਰ ਏਰੀਏ ਤੋਂ ਰਾਜਸਥਾਨ ਦੇ ਇਲਾਕਿਆਂ ਦੇ ਵਿੱਚ ਗੜੇਮਾਰੀ ਦੇਖਣ ਨੂੰ ਮਿਲੀ ਹੈ। ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲਿਆ, ਪਰ ਪੰਜਾਬ ਦੇ ਵਿੱਚ ਵੱਡਾ ਅਸਰ ਨਹੀਂ ਦੇਖਣ ਨੂੰ ਮਿਲਿਆ। ਬਹੁਤੇ ਹੱਦ ਤੱਕ ਮੌਸਮ ਠੀਕ ਠਾਕ ਦੇਖਣ ਨੂੰ ਮਿਲਿਆ। ਕਿਣਮਿਣ ਕਣੀ ਦੀਆਂ ਖਬਰਾਂ ਫਿਲਹਾਲ ਜ਼ਰੂਰ ਦੇਖਣ ਨੂੰ ਮਿਲੀਆਂ ਹਨ। ਉਸੇ ਤਰ੍ਹਾਂ ਠੰਡ ਦਾ ਮਾਹੌਲ ਵੀ ਆਪਾਂ ਨੂੰ ਫਿਰ ਤੋਂ ਬਰਕਰਾਰ ਦੇਖਣ ਨੂੰ ਮਿਲੇਗਾ। ਤੁਸੀਂ ਸਕਰੀਨ ਉੱਤੇ ਇਸ ਟਾਈਮ ਦੇਖ ਸਕਦੇ ਹੋ, ਫਿਰ ਤੋਂ 1 ਮਾਰਚ ਤੋਂ ਲੈ ਕੇ 5 ਮਾਰਚ ਦੇ ਵਿੱਚ ਸਿਸਟਮ ਫਿਰ ਤੋਂ ਪੰਜਾਬ ਉੱਤੇ ਕਵਰ ਕਰਦੇ ਹੋਏ ਦਿਖਾਈ ਦੇਣਗੇ। ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲਣਗੇ, ਸਿਸਟਮ ਤਗੜਾ ਹੈ, ਹਲਕਾ ਹੈ, ਦਰਮਿਆਨਾ ਹੈ, ਕਿਸ ਤਰ੍ਹਾਂ ਦਾ ਸਿਸਟਮ ਹੈ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਸ ਤਰ੍ਹਾਂ ਦੀ ਅਪਡੇਟ ਦੇਖਣ ਨੂੰ ਮਿਲੇਗੀ। ਜੇਕਰ YouTube ਉੱਤੇ ਪਹਿਲੀ ਵਾਰੀ ਪਹੁੰਚੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੇਕਰ ਆਪਾਂ ਹੁਣ 19 ਤਰੀਕ ਦੇ ਮੌਸਮ ਦੀ ਗੱਲ ਕਰੀਏ, 19 ਤਰੀਕ ਨੂੰ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲੇਗਾ, ਕਿਸੇ ਕਿਸਮ ਦੀ ਬੱਦਲਵਾਈ ਨਹੀਂ ਦੇਖਣ ਨੂੰ ਮਿਲੇਗੀ। 20 ਤਰੀਕ ਦੀ ਗੱਲ ਕਰੀਏ, 20 ਤਰੀਕ ਨੂੰ ਵੀ ਇਸ ਤਰ੍ਹਾਂ ਦੀ ਅਪਡੇਟ ਨਿਕਲ ਕੇ ਆ ਰਹੀ ਹੈ। 21 ਨੂੰ ਵੀ, 22 ਨੂੰ ਵੀ, 23 ਨੂੰ ਵੀ, 24 ਨੂੰ ਵੀ, 25, 26, 27 ਅਤੇ 28। 28 ਤਰੀਕ ਤੱਕ ਬਹੁਤੇ ਹੱਦ ਤੱਕ ਪੰਜਾਬ ਦਾ ਮੌਸਮ ਕਲੀਅਰ ਦੇਖਣ ਨੂੰ ਮਿਲ ਰਿਹਾ, ਕਿਸੇ ਕਿਸਮ ਦੀ ਵੱਡੀ ਕਾਰਵਾਈ ਨਹੀਂ ਦੇਖਣ ਨੂੰ ਮਿਲ ਰਹੀ। 1 ਤਰੀਕ ਤੋਂ ਵੈਸਟਰਨ ਡਿਸਟਰਬੈਂਸ ਲਗਾਤਾਰ ਪੰਜਾਬ ਉੱਤੇ ਕੂਚ ਕਰੇਗਾ। ਤੁਸੀਂ ਇਸ ਟਾਈਮ ਸਕਰੀਨ ਉੱਤੇ ਦੇਖ ਸਕਦੇ ਹੋ 1 ਤਰੀਕ ਵਾਲਾ ਵੈਸਟਰਨ ਡਿਸਟਰਬੈਂਸ ਜੋ ਪੰਜਾਬ ਉੱਤੇ ਕੂਚ ਕਰੇਗਾ ਤੇ ਤਕਰੀਬਨ ਇਸ ਦਾ ਪਹਿਲੀ ਅਪਡੇਟ ਨਿਕਲ ਕੇ ਆ ਰਹੀ ਹੈ, ਜੋ ਇਹ ਹਿਮਾਚਲ ਦੇ ਉੱਤਰੀ ਇਲਾਕਿਆਂ, ਉੱਚੀ ਇਲਾਕਿਆਂ ਨੂੰ ਕਾਰਵਾਈਆਂ ਦੇ ਅਸਾਰ ਵੱਧ ਦੇਖਣ ਨੂੰ ਮਿਲਣਗੇ। ਜੋ ਤਾਪਮਾਨ 27-28 ਡਿਗਰੀ ਤੱਕ ਪਹੁੰਚਦੇ ਹੋਏ ਦਿਖਾਈ ਦੇ ਰਹੇ ਸਨ, ਉਹ ਕੰਟਰੋਲ ਦੇ ਵਿੱਚ ਆਉਂਦੇ ਹੋਏ ਦਿਖਾਈ ਦੇਣਗੇ। ਉਸ ਤੋਂ ਬਾਅਦ 2 ਤਰੀਕ ਦੇ ਮੌਸਮ ਦੀ ਗੱਲ ਕਰੀਏ, 2 ਤਰੀਕ ਨੂੰ ਵੈਸਟਰਨ ਡਿਸਟਰਬੈਂਸ ਦਾ ਪੱਛਮੀ ਸਿਸਟਮ ਦਾ ਦਾਇਰਾ ਵਧੇਗਾ, ਜੋ ਕਿ ਹੋਰ ਪਹਾੜੀ ਖੇਤਰਾਂ ਨੂੰ ਇਹ ਕਵਰ ਕਰਦਾ ਹੋਇਆ ਅੱਗੇ ਤਕਰੀਬਨ ਪੰਜਾਬ ਦੇ ਉੱਤਰੀ ਇਲਾਕਿਆਂ ਦੇ ਵਿੱਚ ਹੌਲੀ ਹੌਲੀ ਅੱਗੇ ਵੱਧਦਾ ਹੋਇਆ ਦਿਖਾਈ ਦੇਗਾ। ਉਸ ਤੋਂ ਬਾਅਦ ਮੁੱਖ ਤੌਰ ਤੇ ਇਸ ਦਾ ਅਸਰ ਆਪਾਂ ਨੂੰ 3 ਤਰੀਕ ਨੂੰ ਦੇਖਣ ਨੂੰ ਮਿਲੇਗਾ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, 3 ਤਰੀਕ ਨੂੰ ਸਿਸਟਮ ਦਾ ਦਾਇਰਾ ਹੋਰ ਵੱਧਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਪੰਜਾਬ ਦੇ ਕਈ ਖੇਤਰਾਂ ਨੂੰ ਇਹ ਕਵਰ ਕਰੇਗਾ। ਉੱਤਰੀ ਖੇਤਰ ਹੋ ਗਏ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਸਾਹਿਬ, ਪੂਰਬੀ ਖੇਤਰ ਹੋ ਗਏ, ਜਿਹਦੇ ਵਿੱਚ ਪਟਿਆਲਾ, ਨੰਗਲ ਦੇ ਇਲਾਕੇ ਹੋ ਗਏ, ਅਨੰਦਪੁਰ ਸਾਹਿਬ ਹੋ ਗਿਆ, ਤੇ ਇਹਨਾਂ ਇਲਾਕਿਆਂ ਦੇ ਵਿੱਚ ਗਤੀਵਿਧੀਆਂ ਦੇ ਅਸਾਰ ਆਪਾਂ ਨੂੰ ਵੱਧ ਦੇਖਣ ਨੂੰ ਮਿਲਣਗੇ। ਉਸ ਤੋਂ ਬਾਅਦ ਅੱਗੇ ਵਧੀਏ ਤਾਂ ਤਕਰੀਬਨ 4 ਤਰੀਕ ਦੀ ਗੱਲ ਕਰੀਏ, 4 ਤਰੀਕ ਨੂੰ ਉਸ ਤਰ੍ਹਾਂ ਪੰਜਾਬ ਦੇ ਉੱਤਰੀ ਇਲਾਕਿਆਂ ਦੇ ਵਿੱਚ ਇਸ ਦਾ ਆਪਾਂ ਨੂੰ ਵੱਧ ਅਸਰ ਦੇਖਣ ਨੂੰ ਮਿਲੇਗਾ ਤੇ ਪੂਰਬੀ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਤੇ ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਆਪਾਂ ਨੂੰ ਨਾ ਮਾਤਰ ਦੇਖਣ ਨੂੰ ਮਿਲੇਗਾ। ਧੰਨਵਾਦ ਜੀ।